ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਏ। ਅੱਗੇ ਆਪਾਂ ਤੁਹਾਨੂੰ ਘਰੇਲੂ ਬਗੀਚੀ ਦੇ ਵਿੱਚ ਆਪਾਂ ਸਬਜ਼ੀਆਂ, ਫੁੱਲ, ਫਲਾਂ ਵਾਲੇ ਬੂਟੇ, ਕਰੇਲੇ, ਕੱਦੂ ਵਿਖਾਏ। ਅੱਜ ਆਪਾਂ 25 ਜੁਲਾਈ, 26 ਜੁਲਾਈ ਹੋ ਗਈ ਅੱਜ। ਲਾਸਟ ਆਪਾਂ ਜਾਂਦੇ ਜਾਂਦੇ ਇਹਦੇ ਕੋਲ 1-2 ਮਹੀਨਾ ਹੋਰ ਝਾੜ ਲੈਣਾ ਅਜੇ ਜਾਣ ਲੱਗਿਆਂ, ਤੇ ਆਪਾਂ ਕੀ ਕੀ ਇਹਦੇ ਵਿੱਚ ਪਾਈਏ ਕਿ ਤਾਂ ਆਪਾਂ ਨੂੰ ਇਹ 2 ਕੁ ਮਹੀਨੇ ਫਰੂਟ ਹੋਰ ਦੇ ਜੇ। ਆਹ ਵੇਖੋ ਹਲਵੇ, ਅਜੇ ਵੀ ਹਲਵੇ, ਅਣਗਿਣਤ ਹਲਵੇ ਇਹਦੇ ਵਿੱਚ ਲੱਗੇ ਆ, ਬਹੁਤ ਜ਼ਿਆਦਾ ਕਰੇਲੇ, ਕੱਦੂ। ਆਹ ਵੇਖੋ, ਅਜੇ ਵੀ ਇਹਦੇ ਵਿੱਚ ਕਰੇਲੇ ਪੂਰੇ ਫੁੱਲ, ਕਿਰਪਾ ਆ, ਫੁੱਲ ਇਹਨੇ ਸੀਜ਼ਨ ਦੇ ਵਿੱਚ ਸਾਨੂੰ ਫਰੂਟ ਦਿੱਤਾ ਆ। ਪਰ ਆਪਾਂ ਜਾਂਦੇ ਜਾਂਦੇ ਲਾਸਟ ਹੁਣ ਇਹਦੇ ਕੋਲ 2 ਮਹੀਨੇ ਵਾਸਤੇ ਫਰੂਟ ਲੈਣ ਵਾਸਤੇ ਕੀ ਕਰੀਏ? ਸਭ ਤੋਂ ਪਹਿਲਾਂ ਤੁਸੀਂ ਵੱਲ ਨੂੰ ਚੰਗੀ ਤਰ੍ਹਾਂ ਗੋਡ ਲੈਣਾ ਆ। ਆਹ ਵੇਖੋ ਆਲਾ ਦੁਆਲਾ ਇਹਦਾ, ਇਹ 'ਚ ਘਾਹ ਕੱਖ ਨਹੀਂ ਹੋਣਾ ਚਾਹੀਦਾ ਨਦੀਨ ਕੁਛ ਵੀ। ਆਹ ਵੇਖੋ। ਇਸ ਨੂੰ ਗੋਡ ਲਿਆ ਚੰਗੀ ਤਰ੍ਹਾਂ ਆਪਾਂ। ਇਹ ਹੁਣ ਆਪਾਂ ਫਰਵਰੀ ਤੋਂ ਆਪਾਂ ਲਾਇਆ ਸੀ ਤੇ 6 ਮਹੀਨੇ ਕਰੀਬ ਆਪਾਂ ਇਹਦੇ ਕੋਲ ਫਲ ਫਰੂਟ ਲਿਆ ਆ, ਕੱਦੂ, ਕਰੇਲੇ, ਹਲਵੇ ਲਏ ਆ। ਹੁਣ ਜਾਂਦੇ ਜਾਂਦੇ ਲਾਸਟ ਆਪਾਂ 2 ਮਹੀਨੇ ਇਹਨਾਂ ਕੋਲ, ਬਰਸਾਤ ਅਜੇ ਸਰਦੀ ਦੀਆਂ ਸਬਜ਼ੀਆਂ ਸ਼ੁਰੂ ਹੋਣ 'ਚ ਟਾਈਮ ਆ, ਤੇ ਆਪਾਂ ਉਹ ਤੋਂ ਪਹਿਲਾਂ ਇਹਦੇ ਕੋਲ ਆਪਾਂ ਜਾਂਦੇ ਜਾਂਦੇ 2 ਮਹੀਨੇ ਫਰੂਟ ਹੋਰ ਲੈਣਾ ਆ। ਕਰਨਾ ਕੀ ਆਪਾਂ? ਵਰਮੀ ਕੰਪੋਜ਼ ਆਪਾਂ ਲੈਣੀ ਆ। ਵਰਮੀ ਕੰਪੋਜ਼ ਬਾਜ਼ਾਰੋਂ ਆਮ ਹੀ ਮਿਲ ਜਾਂਦੀ ਆ, 150-200 ਰੁਪਏ ਕਿਲੋ। ਬਹੁਤ ਜ਼ਿਆਦਾ ਇਹਦੇ 'ਚ ਤੱਤ ਆ। ਤੁਸੀਂ ਜੇ ਤੁਹਾਡਾ ਫਰੂਟ ਦਾ ਬੂਟਾ ਆ, ਉਹਨੂੰ ਤੁਸੀਂ 1 ਕਿਲੋ 3 ਮਹੀਨੇ 'ਚ ਇੱਕ ਵਾਰੀ ਪਾ ਸਕਦੇ ਹੋ। ਜੇ ਤੁਹਾਡਾ ਇਨਡੋਰ ਪਲਾਂਟ ਆ, ਤਾਂ ਤੁਸੀਂ 100 ਗ੍ਰਾਮ ਪਾ ਸਕਦੇ ਹੋ। ਜੇ ਤੁਹਾਡਾ ਆਊਟਡੋਰ ਪਲਾਂਟ ਆ, ਤੁਸੀਂ ਇਹਨੂੰ 200 ਗ੍ਰਾਮ ਹੀ ਪਾ ਸਕਦੇ ਹੋ। ਇਹਦੇ 'ਚ ਬਹੁਤ ਜ਼ਿਆਦਾ ਤੱਤ ਮੌਜੂਦ ਹੁੰਦੇ ਆ। ਦੂਜਾ ਕੀ ਲੈਣਾ ਆਪਾਂ? ਸਰੋਂ ਦੀ ਖਲ। ਇਹਨੂੰ ਆਪਾਂ ਬਰੀਕ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਤੁਸੀਂ ਪਾਣੀ 'ਚ ਭਿਉਂ ਕੇ ਵੀ ਪਾ ਸਕਦੇ ਜੋ ਤੇ ਬਰੀਕ ਕਰਕੇ ਵੀ ਪਾ ਸਕਦੇ ਜੋ। ਆਹ ਵੇਖੋ, ਕੁਦਰਤੀ ਖਾਣਾ ਆ, ਜ਼ਹਿਰਾਂ ਤੋਂ ਬਚਣਾ ਆ, ਘਰੇ ਉਗਾਉਣਾ ਆ, ਕੋਈ ਖਰਚਾ ਨਹੀਂ ਆ। 10-10, 5-5 ਦੀਆਂ ਅਸੀਂ ਫਰਵਰੀ 'ਚ ਵੇਲਾਂ ਲਿਆਂਦੀਆਂ ਸੀ ਤੇ ਪਤਾ ਨਹੀਂ ਕਿੰਨੇ ਹਲਵੇ, ਕੱਦੂ, ਕਰੇਲੇ ਅਸੀਂ ਖਾ ਚੁੱਕੇ ਇੱਥੋਂ। ਇਹਨੂੰ ਆਪਾਂ ਮਿਲਾ ਲੈਣਾ ਚੰਗੀ ਤਰ੍ਹਾਂ। ਇਹਦੇ ਵਿੱਚ ਤੁਸੀਂ ਸਵਾਹ ਵੀ ਪਾ ਸਕਦੇ ਜੋ, ਗਲੀ ਸੜੀ ਰੂੜੀ ਵੀ ਪਾ ਸਕਦੇ ਜੋ। ਇਹ ਬਹੁਤ ਹੀ ਮਜ਼ਬੂਤ ਫਰਟੀਲਾਈਜ਼ਰ ਤੱਤ ਇਹਦੇ 'ਚ ਬਣ ਗਏ ਆ, ਬਹੁਤ ਜ਼ਿਆਦਾ ਤੱਤ ਇਹਦੇ 'ਚ। ਆਪਾਂ ਇਹਨੂੰ ਲੈਣਾ ਆ ਤੇ ਆਲੇ ਦੁਆਲੇ ਇਹਦੇ, ਆਹ ਵੇਖੋ, ਇਹਦੇ ਕੋਲ ਤੁਹਾਨੂੰ ਮੈਂ ਅਣਗਿਣਤ ਲੱਗੇ, ਫੇਰ ਆਪਾਂ 15-20 ਦਿਨ ਬਾਅਦ ਵੀਡੀਓ ਬਣਾਵਾਂਗੇ ਇੱਕ, ਉਹ ਤੁਹਾਨੂੰ ਫੇਰ ਵਿਖਾਵਾਂਗੇ। ਇਸੇ ਵੱਲ ਤੋਂ ਆਪਾਂ ਹਲਵੇ ਲੈਣੇ ਹੋਰ ਅਜੇ ਅਣਗਿਣਤ ਆਪਾਂ, ਫੇਰ ਇਹਨੂੰ ਛੱਡਣਾ, ਇਹਦੀ ਜਾਨ ਨਹੀਂ ਛੱਡਣੀ ਆਪਾਂ ਅਜੇ। ਇਹਨੇ ਵੈਸੇ ਆਪਾਂ ਨੂੰ ਕਰਮਾਂ ਵਾਲੀ ਨੇ ਬਹੁਤ ਫਰੂਟ ਦਿੱਤਾ ਐਤਕੀਂ। ਤੇ ਜੇ ਵੀਡੀਓ ਚੰਗੀ ਲੱਗੀ ਆ, ਇਹਨੂੰ ਸ਼ੇਅਰ ਕਰਨਾ ਆ। ਫਜ਼ੂਲ ਦੀਆਂ ਵੀਡੀਓ ਆਪਾਂ ਸ਼ੇਅਰ ਕਰਦੇ ਰਹਿੰਦੇ ਆ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਆ, ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਵੀ ਵੱਲ ਆ, ਕੱਦੂ, ਕਰੇਲਾ, ਹਲਵਾ, ਘੀਆ, ਇਹਨੂੰ ਚੰਗੀ ਤਰ੍ਹਾਂ ਗੋਡ ਲਓ। ਬਰਸਾਤ ਹੋ ਰਹੀ ਆ, ਫਟਕੜੀ ਵੀ ਰੱਖ ਸਕਦੇ ਇਹਦੇ ਲਾਗੇ ਤੁਸੀਂ, ਲੱਸੀ ਦੀ ਸਪਰੇਅ ਵੀ ਆਪਾਂ ਕਰ ਸਕਦੇ ਇਹਨੂੰ। ਤੇ ਗੋਡ ਕੇ ਇਹ ਮਟੀਰੀਅਲ ਪਾਓ। ਵਰਮੀ ਕੰਪੋਜ਼ ਆਮ ਹੀ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਂਦਾ ਆ ਤੇ ਸਰੋਂ ਦੀ ਖਲ ਤੇ ਆਪਾਂ ਨੂੰ ਮਿਲਦੀ ਮਿਲਦੀ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਫੇਸਬੁੱਕ ਪੇਜ ਵੀ ਆਪਣਾ ਮਿੰਟੂ ਢੋਟੀਆਂ, ਉਹਨੂੰ ਵੀ ਤੁਸੀਂ ਫਾਲੋ ਕਰਨਾ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।